ਦੋਸਤੋ, ਕੀ ਹੁੰਦਾ ਹੈ ਜਦੋਂ ਤੁਹਾਡੀ ਇੱਕ ਛੋਟੀ ਜਿਹੀ ਨੇਕੀ ਤੁਹਾਡੇ ਹੀ ਅਤੀਤ ਦੇ ਸਭ ਤੋਂ ਵੱਡੇ ਗੁਨਾਹ ਦਾ ਸ਼ੀਸ਼ਾ ਬਣ ਜਾਵੇ? ਕੀ ਹੁੰਦਾ ਹੈ ਜਦੋਂ ਤੁਸੀਂ ਕਿਸੇ ਦੀ ਜ਼ਿੰਦਗੀ ਸਵਾਰਨ ਦੀ ਕੋਸ਼ਿਸ਼ ਕਰ ਰਹੇ ਹੋਵੋ ਤੇ ਤੁਹਾਨੂੰ ਪਤਾ ਲੱਗੇ ਕਿ ਤੁਸੀਂ ਉਸੇ ਇਨਸਾਨ ਦੀ ਜ਼ਿੰਦਗੀ ਸਵਾਰ ਰਹੇ ਹੋ ਜਿਸ ਦੇ ਪਰਿਵਾਰ ਨੂੰ ਤੁਸੀਂ ਹੀ ਕਦੇ ਬਰਬਾਦ ਕੀਤਾ ਸੀ? ਇਹ ਕਹਾਣੀ ਹੈ ਇੱਕ ਅਜਿਹੇ ਹੀ ਅਮੀਰ, ਕਾਮਯਾਬ ਪਰ ਅੰਦਰੋਂ ਖੋਖਲੇ ਬਿਜ਼ਨਸਮੈਨ ਦੀ, ਜਿਸ ਦਾ ਜ਼ਮੀਰ ਸਾਲਾਂ ਪੁਰਾਣੇ ਗੁਨਾਹ ਦੇ ਭਾਰ ਥੱਲੇ ਦੱਬਿਆ ਹੋਇਆ ਸੀ, ਤੇ ਇੱਕ ਅਜਿਹੇ ਗਰੀਬ ਮਾਸੂਮ ਬੱਚੇ ਦੀ ਜੋ ਸੜਕਾਂ 'ਤੇ ਆਪਣੀ ਕਿਸਮਤ ਨਾਲ ਲੜ ਰਿਹਾ ਸੀ। ਜਦੋਂ ਉਸ ਅਮੀਰ ਆਦਮੀ ਨੇ ਦਰਿਆਦਿਲੀ ਦਿਖਾ ਕੇ ਉਸ ਬੱਚੇ ਦੀ ਮਦਦ ਕੀਤੀ, ਤਾਂ ਉਸ ਨੂੰ ਲੱਗਿਆ ਕਿ ਸ਼ਾਇਦ ਉਸ ਨੂੰ ਆਪਣੀ ਜ਼ਿੰਦਗੀ ਦਾ ਖੋਇਆ ਹੋਇਆ ਸਕੂਨ ਮਿਲ ਗਿਆ ਹੈ। ਪਰ ਉਸ ਨੂੰ ਕਿੱਥੇ ਪਤਾ ਸੀ ਕਿ ਜਿਸ ਬੱਚੇ ਨੂੰ ਉਹ ਆਪਣਾ ਪੁੱਤਰ ਮੰਨ ਕੇ ਉਸ ਦਾ ਪਾਲਣ ਪੋਸ਼ਣ ਕਰ ਰਿਹਾ ਹੈ, ਉਸ ਬੱਚੇ ਦਾ ਉਸ ਦੇ ਅਤੀਤ ਨਾਲ ਇੱਕ ਅਜਿਹਾ ਗਹਿਰਾ ਤੇ ਇੱਕ ਅਜਿਹਾ ਦਰਦਨਾਕ ਰਿਸ਼ਤਾ ਹੈ ਜੋ ਜਦੋਂ ਸਾਹਮਣੇ ਆਵੇਗਾ ਤਾਂ ਉਸ ਅਮੀਰ ਆਦਮੀ ਦੀ ਪੂਰੀ ਦੁਨੀਆ ਨੂੰ, ਉਸ ਦੇ ਸਾਮਰਾਜ ਨੂੰ, ਉਸ ਦੀ ਹੋਂਦ ਨੂੰ ਹਿਲਾ ਕੇ ਰੱਖ ਦੇਵੇਗਾ। ਇਹ ਕਹਾਣੀ ਕਰਮਾਂ ਦੇ ਉਸ ਅਦ੍ਰਿਸ਼ ਧਾਗੇ ਦੀ ਹੈ ਜੋ ਅਣਜਾਣੇ ਵਿੱਚ ਹੀ ਸਹੀ ਸਾਨੂੰ ਸਾਡੇ ਅਤੀਤ ਨਾਲ ਲਿਆ ਕੇ ਜੋੜ ਦਿੰਦਾ ਹੈ। ਮੁੰਬਈ ਇੱਕ ਅਜਿਹਾ ਸ਼ਹਿਰ ਜੋ ਦਿਨ ਵਿੱਚ ਦੌਲਤ ਦੀ ਚਮਕ ਨਾਲ ਰੋਸ਼ਨ ਹੁੰਦਾ ਹੈ ਤੇ ਰਾਤ ਵਿੱਚ ਅਣਗਿਣਤ ਗਮਾਂ ਨੂੰ ਆਪਣੀ ਬੁੱਕਲ ਵਿੱਚ ਸਮੇਟ ਲੈਂਦਾ ਹੈ। ਇਸੇ ਸ਼ਹਿਰ ਦੇ ਸਭ ਤੋਂ ਆਲੀਸ਼ਾਨ ਇਲਾਕੇ ਵਿੱਚ ਸਮੁੰਦਰ ਦੇ ਕਿਨਾਰੇ ਇੱਕ ਮਹਿਲ ਵਰਗਾ ਬੰਗਲਾ ਸੀ, ਸਿੰਘਾਨੀਆ ਮੈਂਸ਼ਨ। ਇਹ ਘਰ ਸੀ ਦੇਸ਼ ਦੇ ਸਭ ਤੋਂ ਵੱਡੇ ਅਮੀਰ ਆਦਮੀ ਦਾ, ਅਰੁਣ ਸਿੰਘਾਨੀਆ ਦਾ। 50 ਸਾਲਾਂ ਦਾ ਇੱਕ ਅਜਿਹਾ ਇਨਸਾਨ ਜਿਸ ਦੇ ਕੋਲ ਉਹ ਸਭ ਕੁਝ ਸੀ ਜਿਸ ਨੂੰ ਦੁਨੀਆ ਕਾਮਯਾਬੀ ਕਹਿੰਦੀ ਹੈ। ਬੇਹਿਸਾਬ ਦੌਲਤ, ਸ਼ੋਹਰਤ, ਤਾਕਤ। ਉਸ ਦੀਆਂ ਉੱਚੀਆਂ-ਉੱਚੀਆਂ ਇਮਾਰਤਾਂ ਸ਼ਹਿਰ ਦੇ ਸੀਨੇ 'ਤੇ ਉਸ ਦੀ ਸਫਲਤਾ ਦੀ ਕਹਾਣੀ ਲਿਖਦੀਆਂ ਸਨ। ਪਰ ਉਸ ਆਲੀਸ਼ਾਨ ਬੰਗਲੇ ਦੀਆਂ ਕੰਧਾਂ ਪਿੱਛੇ ਅਰੁਣ ਸਿੰਘਾਨੀਆ ਇੱਕ ਬਹੁਤ ਹੀ ਇਕੱਲੀ ਤੇ ਬੇਚੈਨ ਜ਼ਿੰਦਗੀ ਜਿਉਂਦਾ ਸੀ। ਉਸ ਦੀ ਪਤਨੀ ਦੀ ਮੌਤ ਕਈ ਸਾਲ ਪਹਿਲਾਂ ਹੋ ਚੁੱਕੀ ਸੀ ਤੇ ਉਸ ਦੀ ਕੋਈ ਔਲਾਦ ਨਹੀਂ ਸੀ। ਉਸ ਦਾ ਦਿਨ ਬਿਜ਼ਨਸ ਮੀਟਿੰਗਾਂ, ਫੋਰਨ ਟੂਰਾਂ ਤੇ ਪਾਰਟੀਆਂ ਦੀ ਝੂਠੀ ਹਾਸੇ ਵਿੱਚ ਗੁਜ਼ਰਦਾ ਸੀ ਤੇ ਉਸ ਦੀਆਂ ਰਾਤਾਂ ਮਹਿੰਗੀ ਸ਼ਰਾਬ ਤੇ ਇੱਕ ਗਹਿਰੇ ਅਣਕਹੇ ਅਪਰਾਧ ਬੋਧ ਦੇ ਸਾਏ ਵਿੱਚ। 20 ਸਾਲ ਪਹਿਲਾਂ ਜਦੋਂ ਉਸਨੇ ਆਪਣੇ ਬਿਜ਼ਨਸ ਦੀ ਸ਼ੁਰੂਆਤ ਕੀਤੀ ਸੀ, ਤਾਂ ਉਸਨੇ ਆਪਣੇ ਸਭ ਤੋਂ ਚੰਗੇ ਦੋਸਤ ਤੇ ਪਾਰਟਨਰ ਮੋਹਨ ਸ਼ਰਮਾ ਨੂੰ ਇੱਕ ਬਹੁਤ ਵੱਡਾ ਧੋਖਾ ਦਿੱਤਾ ਸੀ। ਉਸਨੇ ਜਾਅਲੀ ਕਾਗਜ਼ਾਤ ਦੇ ਸਹਾਰੇ ਮੋਹਨ ਦੀ ਸਾਰੀ ਹਿੱਸੇਦਾਰੀ ਤੇ ਮਿਹਨਤ ਦੀ ਕਮਾਈ ਹੜੱਪ ਲਈ ਸੀ ਤੇ ਉਸ ਨੂੰ ਸੜਕ 'ਤੇ ਲਿਆ ਖੜ੍ਹਾ ਕਰ ਦਿੱਤਾ ਸੀ। ਉਸ ਧੋਖੇ ਤੋਂ ਬਾਅਦ ਮੋਹਨ ਸ਼ਰਮਾ ਟੁੱਟ ਗਿਆ ਸੀ ਤੇ ਕੁਝ ਹੀ ਸਾਲਾਂ ਵਿੱਚ ਗਰੀਬੀ ਤੇ ਬਿਮਾਰੀ ਨਾਲ ਲੜਦੇ-ਲੜਦੇ ਇਸ ਦੁਨੀਆ ਤੋਂ ਚਲਾ ਗਿਆ ਸੀ। ਇਹ ਗੱਲ ਅਰੁਣ ਤੋਂ ਸਿਵਾਏ ਕੋਈ ਨਹੀਂ ਜਾਣਦਾ ਸੀ, ਪਰ ਇਹ ਗੁਨਾਹ ਇੱਕ ਨਾਸੂਰ ਦੀ ਤਰ੍ਹਾਂ ਸਾਲਾਂ ਤੋਂ ਉਸ ਦੀ ਰੂਹ ਨੂੰ ਅੰਦਰ ਹੀ ਅੰਦਰ ਖਾਈ ਜਾ ਰਿਹਾ ਸੀ। ਇਸੇ ਸ਼ਹਿਰ ਦੇ ਦੂਜੇ ਸਿਰੇ 'ਤੇ ਧਾਰਾਵੀ ਦੀਆਂ ਭੁੱਲ-ਭੁਲੱਈਆਂ ਵਰਗੀਆਂ ਤੰਗ ਬਦਬੂਦਾਰ ਗਲੀਆਂ ਵਿੱਚ ਇੱਕ ਛੋਟੀ ਜਿਹੀ ਝੌਂਪੜੀ ਸੀ। ਇੱਥੇ ਰਹਿੰਦਾ ਸੀ 10 ਸਾਲਾਂ ਦਾ ਰਾਜੂ। ਰਾਜੂ ਦੀ ਦੁਨੀਆ ਅਰੁਣ ਸਿੰਘਾਨੀਆ ਦੀ ਦੁਨੀਆ ਤੋਂ ਓਨੀ ਹੀ ਵੱਖਰੀ ਸੀ ਜਿੰਨੀ ਜ਼ਮੀਨ ਅਤੇ ਆਸਮਾਨ ਦੀ ਦੁਨੀਆ ਹੁੰਦੀ ਹੈ। ਰਾਜੂ ਦੇ ਪਿਤਾ ਦਾ ਸਾਇਆ ਬਚਪਨ ਵਿੱਚ ਹੀ ਉੱਠ ਗਿਆ ਸੀ। ਉਸ ਦੀ ਮਾਂ ਨੀਤਾ ਲੋਕਾਂ ਦੇ ਘਰਾਂ ਵਿੱਚ ਚੌਂਕਾ ਬਰਤਨ ਕਰਕੇ ਤੇ ਸਿਲਾਈ ਦਾ ਛੋਟਾ-ਮੋਟਾ ਕੰਮ ਕਰਕੇ ਜਿਵੇਂ-ਕਿਵੇਂ ਆਪਣਾ ਤੇ ਆਪਣੇ ਪੁੱਤਰ ਦਾ ਢਿੱਡ ਭਰਦੀ ਸੀ। ਪਰ ਰਾਜੂ ਦੀਆਂ ਅੱਖਾਂ ਵਿੱਚ ਗਰੀਬੀ ਦੀ ਲਾਚਾਰੀ ਨਹੀਂ, ਸਗੋਂ ਇੱਕ ਅਜੀਬ ਜਿਹੀ ਚਮਕ ਸੀ। ਉਹ ਪੜ੍ਹਨ ਵਿੱਚ ਬਹੁਤ ਹੁਸ਼ਿਆਰ ਸੀ, ਆਪਣੀ ਕਲਾਸ ਵਿੱਚ ਹਮੇਸ਼ਾ ਅੱਵਲ ਆਉਂਦਾ ਸੀ। ਪਰ ਪਿਛਲੇ ਕੁਝ ਮਹੀਨਿਆਂ ਤੋਂ ਉਸ ਦੀ ਮਾਂ ਦੀ ਤਬੀਅਤ ਬਹੁਤ ਖ਼ਰਾਬ ਰਹਿਣ ਲੱਗੀ ਸੀ। ਡਾਕਟਰ ਨੇ ਉਸ ਨੂੰ ਆਰਾਮ ਕਰਨ ਅਤੇ ਚੰਗੀਆਂ ਦਵਾਈਆਂ ਲੈਣ ਲਈ ਕਿਹਾ ਸੀ। ਆਪਣੀ ਮਾਂ ਨੂੰ ਇਸ ਤਰ੍ਹਾਂ ਘੁੱਟਦੇ ਹੋਏ ਦੇਖ ਕੇ ਉਸ 10 ਸਾਲਾਂ ਦੇ ਬੱਚੇ ਨੇ ਇੱਕ ਵੱਡਾ ਫੈਸਲਾ ਕੀਤਾ। ਉਸਨੇ ਆਪਣੀ ਪੜ੍ਹਾਈ ਦੇ ਨਾਲ-ਨਾਲ ਕੰਮ ਕਰਨ ਦੀ ਠਾਣ ਲਈ। ਉਸਨੇ ਕੁਝ ਪੈਸੇ ਉਧਾਰ ਲੈ ਕੇ ਕੁਝ ਸੁੰਦਰ ਪੈੱਨ ਖਰੀਦੇ ਤੇ ਸਕੂਲ ਤੋਂ ਬਾਅਦ ਸ਼ਹਿਰ ਦੇ ਇੱਕ ਵੱਡੇ ਟ੍ਰੈਫਿਕ ਸਿਗਨਲ 'ਤੇ ਉਹਨਾਂ ਨੂੰ ਵੇਚਣਾ ਸ਼ੁਰੂ ਕਰ ਦਿੱਤਾ। ਇਹ ਜੁਲਾਈ ਦਾ ਮਹੀਨਾ ਸੀ। ਮੁੰਬਈ ਦੀ ਬਾਰਿਸ਼ ਆਪਣੇ ਪੂਰੇ ਜ਼ੋਰਾਂ 'ਤੇ ਸੀ। ਅਰੁਣ ਸਿੰਘਾਨੀਆ ਆਪਣੀ ਚਮਕਦਾਰ ਗੱਡੀ ਵਿੱਚ ਬੈਠਾ ਪਰੇਸ਼ਾਨ ਹੋ ਰਿਹਾ ਸੀ। ਉਹ ਇੱਕ ਜ਼ਰੂਰੀ ਮੀਟਿੰਗ ਲਈ ਜਾ ਰਿਹਾ ਸੀ ਤੇ ਟ੍ਰੈਫਿਕ ਵਿੱਚ ਬੁਰੀ ਤਰ੍ਹਾਂ ਫਸ ਗਿਆ ਸੀ। ਤਦ ਹੀ ਉਸ ਦੀ ਨਜ਼ਰ ਸੜਕ ਦੇ ਕਿਨਾਰੇ ਫੁੱਟਪਾਥ 'ਤੇ ਖੜ੍ਹੇ ਇੱਕ ਬੱਚੇ 'ਤੇ ਪਈ। ਉਹ ਰਾਜੂ ਸੀ। ਉਹ ਬਾਰਿਸ਼ ਵਿੱਚ ਪੂਰੀ ਤਰ੍ਹਾਂ ਭਿੱਜ ਚੁੱਕਾ ਸੀ, ਠੰਢ ਨਾਲ ਕੰਬ ਰਿਹਾ ਸੀ, ਪਰ ਆਪਣੀ ਜਗ੍ਹਾ ਤੋਂ ਹਿੱਲਿਆ ਨਹੀਂ ਸੀ। ਹਰ ਰੁਕਦੀ ਹੋਈ ਗੱਡੀ ਕੋਲ ਉਹ ਦੌੜ ਕੇ ਜਾਂਦਾ, ਸ਼ੀਸ਼ੇ 'ਤੇ ਦਸਤਕ ਦਿੰਦਾ, "ਸਾਹਬ, ਪੈੱਨ ਲੈ ਲਿਓ, 10 ਦਾ ਇੱਕ ਹੈ।" ਅਰੁਣ ਦੀਆਂ ਨਜ਼ਰਾਂ ਉਸ ਬੱਚੇ 'ਤੇ ਆ ਕੇ ਟਿਕ ਗਈਆਂ। ਉਸਨੂੰ ਉਸ ਬੱਚੇ ਦੀਆਂ ਅੱਖਾਂ ਵਿੱਚ, ਉਸ ਘੋਰ ਨਿਰਾਸ਼ਾ ਵਿੱਚ ਵੀ ਉਮੀਦ ਦੀ ਇੱਕ ਅਜਿਹੀ ਲਾਟ ਦਿਖਾਈ ਦਿੱਤੀ, ਜਿਸਨੇ ਉਸਨੂੰ ਅੰਦਰ ਤੱਕ ਝੰਜੋੜ ਦਿੱਤਾ। ਉਸਨੂੰ ਉਸ ਬੱਚੇ ਦੇ ਸਵਾਭਿਮਾਨ ਵਿੱਚ ਆਪਣੇ ਦੋਸਤ ਮੋਹਨ ਦੀ ਝਲਕ ਦਿਖਾਈ ਦਿੱਤੀ। ਅਰੁਣ ਨੇ ਆਪਣੇ ਡਰਾਈਵਰ ਨੂੰ ਗੱਡੀ ਰੋਕਣ ਲਈ ਕਿਹਾ ਤੇ ਰਾਜੂ ਨੂੰ ਆਵਾਜ਼ ਦਿੱਤੀ, "ਮੈਂ ਸਾਰੇ ਖਰੀਦਾਂਗਾ।" "ਕਿੰਨੇ ਪੈਸੇ ਹੋਏ?" ਅਰੁਣ ਨੇ ਪੁੱਛਿਆ। "ਜੀ, 100 ਰੁਪਏ," ਰਾਜੂ ਨੇ ਕੰਬਦੀ ਆਵਾਜ਼ ਵਿੱਚ ਕਿਹਾ। ਅਰੁਣ ਨੇ 1000 ਰੁਪਏ ਦੇ ਨੋਟ ਕੱਢੇ ਤੇ ਰਾਜੂ ਵੱਲ ਵਧਾਉਂਦੇ ਹੋਏ ਕਿਹਾ, "ਇਹ ਲਿਓ 1000 ਰੁਪਏ, ਇਹ ਸਾਰੇ ਪੈੱਨ ਮੈਨੂੰ ਦੇ ਦਿਓ।" "ਨਹੀਂ ਸਾਹਬ, ਪੈਸੇ ਤਾਂ ਸਿਰਫ਼ 100 ਰੁਪਏ ਹਨ, ਮੇਰੇ ਕੋਲ ਖੁੱਲ੍ਹੇ ਨਹੀਂ ਹਨ।" "ਖੁੱਲ੍ਹੇ ਨਹੀਂ ਚਾਹੀਦੇ, ਬਾਕੀ ਦੇ ਪੈਸੇ ਤੁਸੀਂ ਰੱਖ ਲਿਓ, ਤੁਹਾਡੀ ਮਿਹਨਤ ਲਈ।" "ਨਹੀਂ ਸਾਹਬ, ਮੈਂ ਭੀਖ ਨਹੀਂ ਲੈਂਦਾ।" ਰਾਜੂ ਦੀ ਪਤਲੀ ਜਿਹੀ ਆਵਾਜ਼ ਵਿੱਚ ਇੱਕ ਅਜਿਹਾ ਸਵਾਭਿਮਾਨ ਸੀ, ਜਿਸਨੇ ਅਰੁਣ ਨੂੰ ਅੰਦਰ ਤੱਕ ਹਿਲਾ ਦਿੱਤਾ। ਅਰੁਣ ਸਿੰਘਾਨੀਆ, ਉਹ ਇਨਸਾਨ ਜਿਸਦੇ ਸਾਹਮਣੇ ਵੱਡੇ-ਵੱਡੇ ਲੋਕ ਸਿਰ ਝੁਕਾਉਂਦੇ ਸਨ, ਅੱਜ ਇੱਕ 10 ਸਾਲਾਂ ਦੇ ਬੱਚੇ ਦੇ ਸਾਹਮਣੇ ਨਿਰਸ਼ਬਦ ਖੜ੍ਹਾ ਸੀ। ਉਸਨੇ 100 ਦਾ ਨੋਟ ਲੈ ਕੇ ਰਾਜੂ ਨੂੰ ਦਿੱਤਾ। ਰਾਜੂ ਨੇ ਉਸਨੂੰ ਪੈੱਨ ਦੇ ਦਿੱਤਾ। ਬਾਕੀ ਦੇ ਨੌਂ ਪੈੱਨ ਵੀ ਉਹਨਾਂ ਵੱਲ ਵਧਾ ਦਿੱਤੇ। "ਇਹ ਕੀ ਹੈ?" ਅਰੁਣ ਨੇ ਪੁੱਛਿਆ। "ਸਾਹਬ, ਤੁਸੀਂ ਇੱਕ ਪੈੱਨ ਦੇ 100 ਰੁਪਏ ਦਿੱਤੇ ਹਨ, ਬਾਕੀ ਦੇ ਪੈੱਨ ਤਾਂ ਤੁਹਾਡੇ ਹੋਏ।" ਅਰੁਣ ਨੇ ਦਰਦ ਭਰੀ ਨਰਮੀ ਨਾਲ ਕਿਹਾ। "ਨਹੀਂ, ਇਹ ਪੈੱਨ ਤਾਂ ਤੁਸੀਂ ਰੱਖੋ, ਇਹਨਾਂ ਨੂੰ ਵੇਚ ਕੇ ਆਪਣੀ ਮਾਂ ਦਾ ਇਲਾਜ ਕਰਵਾਉਣਾ।" ਅਗਲੇ ਦਿਨ ਅਰੁਣ ਸਿੰਘਾਨੀਆ ਨੇ ਇੱਕ ਸਧਾਰਨ ਜਿਹੀ ਟੈਕਸੀ ਵਿੱਚ ਬੈਠ ਕੇ ਰਾਜੂ ਦਾ ਪਤਾ ਲਗਾਇਆ। ਜਦੋਂ ਉਹ ਤੰਗ ਗਲੀਆਂ ਵਿੱਚੋਂ ਲੰਘਦਾ ਹੋਇਆ ਝੌਂਪੜੀ ਦੇ ਸਾਹਮਣੇ ਪਹੁੰਚਿਆ, ਤਾਂ ਇੱਕ ਪਲ ਲਈ ਉਸਨੂੰ ਆਪਣੀਆਂ ਅੱਖਾਂ 'ਤੇ ਯਕੀਨ ਨਹੀਂ ਹੋਇਆ। ਉਸਨੇ ਉਸ ਘਰ ਦੀ ਗਰੀਬੀ, ਉਸ ਬੇਬਸੀ ਨੂੰ ਆਪਣੀਆਂ ਅੱਖਾਂ ਨਾਲ ਦੇਖਿਆ। ਅਰੁਣ ਨੇ ਨੀਤਾ ਦੇ ਹੱਥ ਜੋੜ ਕੇ ਕਿਹਾ, "ਭੈਣ ਜੀ, ਮੈਨੂੰ ਮਾਫ਼ ਕਰ ਦਿਓ, ਮੈਂ ਤੁਹਾਡੇ ਬੇਟੇ ਦੀ ਮਦਦ ਕਰਨਾ ਚਾਹੁੰਦਾ ਹਾਂ।" ਨੀਤਾ ਨੇ ਕਿਹਾ, "ਸਾਹਬ, ਅਸੀਂ ਗਰੀਬ ਜ਼ਰੂਰ ਹਾਂ, ਪਰ ਅਸੀਂ ਕਿਸੇ ਦਾ ਅਹਿਸਾਨ ਨਹੀਂ ਲੈਂਦੇ।" "ਇਹ ਅਹਿਸਾਨ ਨਹੀਂ, ਇੱਕ ਪਿਤਾ ਦਾ ਫ਼ਰਜ਼ ਹੈ ਭੈਣ ਜੀ।
ਅਰੁਣ ਦੀ ਆਵਾਜ਼ ਭਰ ਆਈ, "ਮੈਂ ਤੁਹਾਡੇ ਬੇਟੇ ਨੂੰ ਪੜ੍ਹਾਉਣਾ ਚਾਹੁੰਦਾ ਹਾਂ। ਮੈਂ ਉਸ ਨੂੰ ਇੱਕ ਅਜਿਹਾ ਇਨਸਾਨ ਬਣਾਉਣਾ ਚਾਹੁੰਦਾ ਹਾਂ ਜਿਸ 'ਤੇ ਤੁਸੀਂ ਵੀ ਮਾਣ ਕਰੋ ਤੇ ਇਹ ਦੇਸ਼ ਵੀ।" ਅਰੁਣ ਦੀ ਆਵਾਜ਼ ਵਿੱਚ ਇੱਕ ਅਜਿਹੀ ਸੱਚਾਈ ਤੇ ਤੜਪ ਸੀ ਕਿ ਨੀਤਾ ਮਨ੍ਹਾ ਨਹੀਂ ਕਰ ਸਕੀ ਅਤੇ ਉਸ ਦਿਨ ਤੋਂ ਬਾਅਦ ਰਾਜੂ ਦੀ ਜ਼ਿੰਦਗੀ ਬਦਲ ਗਈ। ਅਰੁਣ ਨੇ ਉਸ ਨੂੰ ਸ਼ਹਿਰ ਦੇ ਸਭ ਤੋਂ ਵੱਡੇ ਸਕੂਲ ਵਿੱਚ ਦਾਖ਼ਲਾ ਦਿਵਾਇਆ, ਨੀਤਾ ਦਾ ਇਲਾਜ ਦੇਸ਼ ਦੇ ਸਭ ਤੋਂ ਵੱਡੇ ਡਾਕਟਰਾਂ ਤੋਂ ਕਰਵਾਇਆ ਤੇ ਉਹਨਾਂ ਨੂੰ ਇੱਕ ਸਾਫ਼-ਸੁਥਰੇ ਫਲੈਟ ਵਿੱਚ ਸ਼ਿਫਟ ਕਰ ਦਿੱਤਾ। ਅਰੁਣ ਰਾਜੂ ਲਈ ਸਿਰਫ਼ ਇੱਕ ਮਦਦਗਾਰ ਨਹੀਂ, ਸਗੋਂ ਇੱਕ ਪਿਤਾ ਬਣ ਗਿਆ ਸੀ। ਰਾਜੂ ਵੀ ਅਰੁਣ ਨੂੰ ਪਾਪਾ ਕਹਿ ਕੇ ਬੁਲਾਉਣ ਲੱਗਾ ਸੀ। ਅਰੁਣ ਨੂੰ ਲੱਗਦਾ ਸੀ ਰਾਜੂ ਦੇ ਰੂਪ ਵਿੱਚ ਭਗਵਾਨ ਨੇ ਉਸ ਨੂੰ ਉਸ ਦੀ ਜ਼ਿੰਦਗੀ ਦੇ ਸਾਰੇ ਗੁਨਾਹਾਂ ਨੂੰ ਧੋਣ ਦਾ ਇੱਕ ਮੌਕਾ ਦਿੱਤਾ ਹੈ। ਸਮੇਂ ਦਾ ਪਹੀਆ ਘੁੰਮਦਾ ਰਿਹਾ। 15 ਸਾਲ ਗੁਜ਼ਰ ਗਏ। ਰਾਜੂ ਹੁਣ ਇੱਕ 25 ਸਾਲਾਂ ਦਾ ਆਤਮ-ਵਿਸ਼ਵਾਸ ਨਾਲ ਭਰਿਆ ਨੌਜਵਾਨ ਬਣ ਚੁੱਕਾ ਸੀ। ਉਸਨੇ ਲੰਡਨ ਤੋਂ ਮੈਨੇਜਮੈਂਟ ਦੀ ਪੜ੍ਹਾਈ ਪੂਰੀ ਕੀਤੀ ਤੇ ਵਾਪਸ ਭਾਰਤ ਪਰਤ ਰਿਹਾ ਸੀ। ਅਰੁਣ ਸਿੰਘਾਨੀਆ ਨੇ ਆਪਣੇ ਬੇਟੇ ਦੇ ਸਵਾਗਤ ਲਈ ਪੂਰੇ ਬੰਗਲੇ ਨੂੰ ਸਜਾਇਆ ਸੀ। ਉਹ ਪੂਰੀ ਦੁਨੀਆ ਦੇ ਸਾਹਮਣੇ ਰਾਜੂ ਨੂੰ ਆਪਣੇ ਬੇਟੇ ਤੇ ਆਪਣੇ ਹਜ਼ਾਰਾਂ ਕਰੋੜਾਂ ਦੇ ਸਾਮਰਾਜ ਦੇ ਇਕਲੌਤੇ ਵਾਰਸ ਵਜੋਂ ਮਿਲਵਾਉਣ ਵਾਲੇ ਸਨ। ਜਦੋਂ ਰਾਜੂ ਆਪਣੇ ਕਮਰੇ ਵਿੱਚ ਸਮਾਨ ਰੱਖ ਰਿਹਾ ਸੀ ਤਾਂ ਉਸ ਦੀ ਨਜ਼ਰ ਦੀਵਾਰ 'ਤੇ ਲੱਗੀ ਇੱਕ ਪੁਰਾਣੀ ਬਲੈਕ ਐਂਡ ਵਾਈਟ ਤਸਵੀਰ 'ਤੇ ਪਈ। "ਮਾਂ, ਇਹ ਕੌਣ ਹੈ?" ਰਾਜੂ ਨੇ ਪੁੱਛਿਆ। ਨੀਤਾ ਦੀਆਂ ਅੱਖਾਂ ਵਿੱਚ ਹੰਝੂ ਆ ਗਏ। "ਬੇਟਾ, ਇਹ ਤੁਹਾਡੇ ਪਿਤਾ ਹਨ, ਮੋਹਨ ਸ਼ਰਮਾ।" ਰਾਜੂ ਨੇ ਪਹਿਲੀ ਵਾਰ ਆਪਣੇ ਪਿਤਾ ਦੀ ਤਸਵੀਰ ਦੇਖੀ ਸੀ। ਨੀਤਾ ਨੇ ਰੋਂਦੇ ਹੋਏ ਦੱਸਿਆ ਕਿ ਉਹਨਾਂ ਦਾ ਇੱਕ ਬਹੁਤ ਹੀ ਪੱਕਾ ਦੋਸਤ ਸੀ ਅਰੁਣ, ਪਰ ਉਸ ਦੋਸਤ ਨੇ ਉਹਨਾਂ ਨੂੰ ਧੋਖਾ ਦਿੱਤਾ। ਉਸਨੇ ਜਾਅਲੀ ਦਸਤਖ਼ਤ ਕਰਕੇ ਤੁਹਾਡੇ ਪਿਤਾ ਦੀ ਸਾਰੀ ਮਿਹਨਤ ਦੀ ਕਮਾਈ ਹੜੱਪ ਲਈ ਤੇ ਉਸਨੂੰ ਸੜਕ 'ਤੇ ਲਿਆ ਖੜ੍ਹਾ ਕਰ ਦਿੱਤਾ। ਨੀਤਾ ਹੋਰ ਬੋਲ ਨਾ ਸਕੀ। ਰਾਜੂ ਦਾ ਖੂਨ ਖੌਲ ਉੱਠਿਆ। ਉਸਦੇ ਦਿਲ ਵਿੱਚ ਨਫ਼ਰਤ ਦੀ ਇੱਕ ਅੱਗ ਬਲ ਚੁੱਕੀ ਸੀ। ਸ਼ਾਮ ਨੂੰ ਪਾਰਟੀ ਸ਼ੁਰੂ ਹੋਈ। ਅਰੁਣ ਸਿੰਘਾਨੀਆ ਨੇ ਮਾਈਕ ਸੰਭਾਲਿਆ ਤੇ ਰਾਜੂ ਨੂੰ ਸਿੰਘਾਨੀਆ ਐਂਪਾਇਰ ਦੇ ਹੋਣ ਵਾਲੇ ਮਾਲਕ ਵਜੋਂ ਪੇਸ਼ ਕੀਤਾ। ਰਾਜੂ ਸਟੇਜ 'ਤੇ ਆਇਆ। ਉਸਦੇ ਚਿਹਰੇ 'ਤੇ ਇੱਕ ਤੂਫ਼ਾਨੀ ਖਾਮੋਸ਼ੀ ਸੀ। ਉਸਨੇ ਮਾਈਕ ਹੱਥ ਵਿੱਚ ਲਿਆ। "Thank you ਪਾਪਾ। ਅੱਜ ਮੈਂ ਜੋ ਕੁਝ ਵੀ ਹਾਂ, ਸਿਰਫ਼ ਤੁਹਾਡੀ ਵਜ੍ਹਾ ਨਾਲ ਹਾਂ। ਪਰ ਅੱਜ ਆਪਣਾ ਨਵਾਂ ਸਫ਼ਰ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਆਪਣੇ ਆਪ ਨੂੰ ਇੱਕ ਪੁਰਾਣੀ ਕਹਾਣੀ ਸੁਣਾਉਣਾ ਚਾਹੁੰਦਾ ਹਾਂ, ਇੱਕ ਦੋਸਤੀ ਤੇ ਇੱਕ ਧੋਖੇ ਦੀ ਕਹਾਣੀ।" ਰਾਜੂ ਨੇ ਆਪਣੇ ਪਿਤਾ ਮੋਹਨ ਸ਼ਰਮਾ ਤੇ ਉਹਨਾਂ ਦੇ ਧੋਖੇਬਾਜ਼ ਦੋਸਤ ਦੀ ਪੂਰੀ ਕਹਾਣੀ ਬਿਨਾਂ ਕਿਸੇ ਦਾ ਨਾਮ ਲਏ ਪੂਰੇ ਹਾਲ ਨੂੰ ਸੁਣਾ ਦਿੱਤੀ। ਕਹਾਣੀ ਸੁਣਦੇ-ਸੁਣਦੇ ਅਰੁਣ ਸਿੰਘਾਨੀਆ ਦੇ ਚਿਹਰੇ ਦਾ ਰੰਗ ਉੱਡ ਗਿਆ। ਉਸ ਨੂੰ ਲੱਗਿਆ ਜਿਵੇਂ ਜ਼ਮੀਨ ਫਟ ਰਹੀ ਹੈ। ਕਹਾਣੀ ਖ਼ਤਮ ਕਰਨ ਤੋਂ ਬਾਅਦ ਰਾਜੂ ਨੇ ਅਰੁਣ ਵੱਲ ਦੇਖਿਆ। ਉਸ ਦੀਆਂ ਅੱਖਾਂ ਵਿੱਚ ਹੰਝੂ ਤੇ ਇੱਕ ਸਵਾਲ ਸੀ, "ਕੀ ਤੁਸੀਂ ਉਸ ਧੋਖੇਬਾਜ਼ ਦੋਸਤ ਨੂੰ ਜਾਣਦੇ ਹੋ, ਪਾਪਾ?" ਅਰੁਣ ਸਿੰਘਾਨੀਆ ਦੀ ਦੁਨੀਆ ਹਿੱਲ ਗਈ। ਉਹ ਉੱਥੇ ਹੀ ਸਟੇਜ 'ਤੇ ਆਪਣੇ ਗੋਡਿਆਂ ਭਾਰ ਡਿੱਗ ਪਿਆ। ਉਸ ਦੇ ਮੂੰਹੋਂ ਸਿਰਫ਼ ਸ਼ਬਦ ਨਿਕਲਿਆ, "ਮੈਨੂੰ ਮਾਫ਼ ਕਰ ਦਿਓ ਬੇਟੇ।" ਕੁਝ ਦਿਨਾਂ ਬਾਅਦ ਰਾਜੂ ਅਰੁਣ ਦੇ ਕਮਰੇ ਵਿੱਚ ਗਿਆ। ਅਰੁਣ ਬਿਸਤਰ 'ਤੇ ਇੱਕ ਜ਼ਿੰਦਾ ਲਾਸ਼ ਵਾਂਗ ਪਿਆ ਸੀ। ਅਰੁਣ ਨੇ ਰੋਂਦੇ ਹੋਏ ਕਿਹਾ, "ਮੈਨੂੰ ਪਾਪਾ ਨਾ ਕਹੋ ਬੇਟੇ। ਮੈਂ ਇਸ ਲਾਇਕ ਨਹੀਂ ਹਾਂ। ਮੈਂ ਤੁਹਾਡਾ ਗੁਨਾਹਗਾਰ ਹਾਂ। ਇਹ ਸਾਰੀ ਦੌਲਤ, ਇਹ ਸਾਰਾ ਸਾਮਰਾਜ, ਸਭ ਕੁਝ ਤੁਹਾਡਾ ਹੈ।" ਰਾਜੂ ਨੇ ਉਸ ਦੀ ਤਰਫ਼ ਇੱਕ ਫਾਈਲ ਵਧਾਈ। ਇਹ ਅਰੁਣ ਫਾਊਂਡੇਸ਼ਨ ਦੇ ਕਾਗਜ਼ਾਤ ਸਨ।
ਰਾਜੂ ਨੇ ਕਿਹਾ, "ਮੈਂ ਤੁਹਾਡੀ ਅੱਧੀ ਦੌਲਤ ਇਸ ਫਾਊਂਡੇਸ਼ਨ ਦੇ ਨਾਮ ਕਰ ਦਿੱਤੀ ਹੈ। ਇਹ ਫਾਊਂਡੇਸ਼ਨ ਦੇਸ਼ ਦੇ ਉਹਨਾਂ ਹਜ਼ਾਰਾਂ ਗਰੀਬ ਤੇ ਹੁਸ਼ਿਆਰ ਬੱਚਿਆਂ ਨੂੰ ਪੜ੍ਹਾਏਗੀ, ਜੋ ਪੈਸਿਆਂ ਦੀ ਕਮੀ ਕਾਰਨ ਆਪਣੇ ਸੁਪਨੇ ਪੂਰੇ ਨਹੀਂ ਕਰ ਪਾਉਂਦੇ। ਮੇਰੇ ਪਿਤਾ ਦਾ ਸੁਪਨਾ ਸੀ ਕਿ ਕੋਈ ਬੱਚਾ ਅਨਪੜ੍ਹ ਨਾ ਰਹੇ। ਅੱਜ ਅਸੀਂ ਦੋਵੇਂ ਮਿਲ ਕੇ ਉਹਨਾਂ ਦੇ ਉਸ ਸੁਪਨੇ ਨੂੰ ਪੂਰਾ ਕਰਾਂਗੇ।" ਰਾਜੂ ਨੇ ਅਰੁਣ ਦੇ ਹੱਥ ਫੜ ਲਏ। "ਪਾਪਾ, ਤੁਸੀਂ ਮੇਰੇ ਪਿਤਾ ਤੋਂ ਉਹਨਾਂ ਦੀ ਜ਼ਿੰਦਗੀ ਖੋਹ ਲਈ ਸੀ, ਇਹ ਸੱਚ ਹੈ। ਪਰ ਇਹ ਵੀ ਸੱਚ ਹੈ ਕਿ ਤੁਸੀਂ ਮੈਨੂੰ ਇੱਕ ਨਵੀਂ ਜ਼ਿੰਦਗੀ ਦਿੱਤੀ ਹੈ। ਇੱਕ ਗੁਨਾਹ ਨੂੰ ਦੂਜੇ ਗੁਨਾਹ ਨਾਲ ਨਹੀਂ ਧੋਤਾ ਜਾ ਸਕਦਾ। ਨਫ਼ਰਤ ਨੂੰ ਸਿਰਫ਼ ਮੁਹੱਬਤ ਤੇ ਮਾਫ਼ੀ ਨਾਲ ਹੀ ਜਿੱਤਿਆ ਜਾ ਸਕਦਾ ਹੈ।" ਅਰੁਣ ਸਿੰਘਾਨੀਆ ਹੁਣ ਆਪਣੇ ਆਪ ਨੂੰ ਰੋਕ ਨਹੀਂ ਪਾਇਆ। ਉਹ ਆਪਣੇ ਬੇਟੇ ਦੇ ਪੈਰਾਂ ਵਿੱਚ ਡਿੱਗ ਕੇ ਇੱਕ ਬੱਚੇ ਵਾਂਗ ਫੁੱਟ-ਫੁੱਟ ਕੇ ਰੋਣ ਲੱਗਾ। ਅੱਜ 20 ਸਾਲ ਬਾਅਦ ਉਸ ਦੀ ਰੂਹ ਨੂੰ ਉਸ ਦੇ ਗੁਨਾਹਾਂ ਤੋਂ ਮਾਫ਼ੀ ਮਿਲ ਗਈ ਸੀ। ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਕਰਮ ਦਾ ਸਿਧਾਂਤ ਕਦੇ ਖਾਲੀ ਨਹੀਂ ਜਾਂਦਾ। ਅਰੁਣ ਸਿੰਘਾਨੀਆ ਨੇ ਧੋਖਾ ਬੀਜਿਆ ਤੇ ਉਸ ਨੂੰ ਸਾਲਾਂ ਤੱਕ ਅਪਰਾਧ ਬੋਧ ਦੀ ਅੱਗ ਵਿੱਚ ਸੜਨਾ ਪਿਆ ਸੀ। ਪਰ ਉਸਨੇ ਇੱਕ ਛੋਟੀ ਜਿਹੀ ਨੇਕੀ ਵੀ ਬੀਜੀ ਤੇ ਉਸੇ ਨੇਕੀ ਨੇ ਉਸ ਨੂੰ ਆਖਿਰਕਾਰ ਮੋਕਸ਼ ਦਿਵਾਇਆ। ਇਹ ਕਹਾਣੀ ਸਿਰਫ਼ ਮਾਫ਼ੀ ਦੀ ਨਹੀਂ। ਇਹ ਰਾਜੂ ਚਾਹੁੰਦਾ ਤਾਂ ਬਦਲਾ ਲੈ ਸਕਦਾ ਸੀ, ਪਰ ਉਸਨੇ ਮਾਫ਼ੀ ਦਾ ਰਸਤਾ ਚੁਣਿਆ ਤੇ ਇੱਕ ਨਵੀਂ ਖੂਬਸੂਰਤ ਦੁਨੀਆ ਦਾ ਨਿਰਮਾਣ ਕੀਤਾ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਉਮੀਦ ਕਰਦੀ ਹਾਂ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇਕਰ ਕਹਾਣੀ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਆਪਣੇ ਵਿਚਾਰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।